ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 6-7 ਪਸ਼ੂ, ਤੋਕੜਾਂ ਗੱਬਣਾ ਤੇ ਗੱਬਣਾ ਤਿਆਰ ਤੇ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ ਆਪਾਂ ਤੁਹਾਨੂੰ।
ਬਿਲਕੁਲ ਤਾਜ਼ੀਆਂ ਸੂਈਆਂ।
ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ ਆਇਆ।
ਤੇ ਐਂਡ ਤੱਕ ਜਰੂਰ ਬਣੇ ਰਹੋ, ਆਪਾਂ ਟੌਪ ਤੋਂ ਟੌਪ ਦੇ ਨਗੀਨੇ ਤੁਹਾਨੂੰ ਵੀਡੀਓ ਦੇ ਵਿੱਚ ਜਰੂਰ ਦਿਖਾਉਣੇ ਆ ਅੱਜ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਭਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਨਗੀਨੇ ਲਿਆਂਦੇ ਆ?
ਨਗੀਨੇ ਵੀਰ ਜੀ ਬਹੁਤ ਟੌਪ ਟੌਪ ਦੇ ਲਿਆਂਦੇ ਕੱਢ ਕੇ ਤੇ ਵੀਰ ਭਰਾਵਾਂ ਵਾਸਤੇ।
ਅੱਛਾ ਜੀ।
ਇੱਕ ਤੇ ਪੂਰਾ ਜਹਾਜ਼ ਹੀ ਲਿਆਂਦਾ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ।
ਹਾਂਜੀ।
ਇਹ ਤੋਂ ਸ਼ੁਰੂਆਤ ਕਰੀਏ ਕਿ ਜਾਂ ਇਹ ਐਂਡ ਤੇ ਦਿਖਾਓ?
ਇਹ ਵੀਰ ਜੀ ਐਂਡ ਤੇ ਵਿਖਾਉਂਦੇ, ਇਹ ਆਈ ਤੇ ਬੜੀ ਮਹਿੰਗੀ ਜੀ ਝੋਟੀ, 6-7 ਲੱਖ ਦੇ ਲਾਗੇ ਬੰਨੇ ਆਈ, ਪਰ ਆਪਾਂ ਭਰਾ ਨਹੀਂ ਦੇ ਦੇਣੀ ਵੀਰ ਭਰਾਵਾਂ ਨੂੰ।
ਅੱਛਾ ਜੀ। ਲਓ ਬਾਈ, ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੇ ਤੁਹਾਨੂੰ ਨਗੀਨੇ ਦਿਖਾਉਣੇ ਆਪਾਂ ਤਿੰਨ ਚਾਰ ਹੇਠ ਤੇ ਹੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਅੱਛਾ ਜੀ।
ਤੇ ਸੂਣ ਦੇ ਵਿੱਚ ਦਿਨ ਲੈ ਜੇ, 8 ਲੈ ਜੇ, 10 ਲੈ ਜੇ।
ਹਾਂਜੀ।
ਤੇ ਬਿਲਕੁਲ ਮੰਨ ਲਓ ਵੀ ਪੁੜਿਆਂ ਪੜਿਆਂ ਤੋਂ ਡਿੱਗੀ ਆ ਤੇ ਤਿਆਰ ਹੀ ਆ ਹੁਣ, ਦਿਨ 10 ਵੱਧ ਤੋਂ ਵੱਧ ਗਿਣਤੀ ਤੇ 8 ਦਾ 10 ਦਿਨ ਖਿੱਚ ਕੇ ਖੜੂਗੀ।
ਅੱਛਾ ਜੀ।
ਤੇ ਬੰਨ ਬੁੰਨ ਚੰਗੀ ਦਈ ਆ, ਥਣ ਭਾਂਡੇ ਦੀ ਬਿਲਕੁਲ ਮੰਨ ਲਓ ਸਾਫ਼ ਆ।
ਇਹ ਕਿੰਨਵਾਂ ਸੂਆ ਸੂਣਾ ਨੇ?
ਇਹਨੇ ਵੀ ਜੀ ਦੂਜਾ ਸੂਆ, ਬਿਲਕੁਲ ਐ ਚਾਰੇ ਨੁੱਕਰਾਂ ਤੇ ਥਣ ਲੱਗੇ ਨੇ, ਵੇਖੋ ਬਹੁਤ ਸੋਹਣੇ।
ਲਓ ਬਾਈ ਜੀ, ਕਰੋ ਚੈੱਕ।
ਤੇ ਬਾਕੀ ਆਪਾਂ ਖੋਲ ਕੇ ਆਪਾਂ ਤੋੜ ਕੇ ਵਿਖਾ ਦਿੰਦੇ ਆ।
ਤੇ ਦਿਨ 10 ਹੋਰ ਲੈ ਜਾਊਗੀ ਅਜੇ। ਤੇ ਬਈ ਪਹਿਲੇ ਸੂਏ ਦਾ ਕੀਤਾ ਪਤਾ ਵੀ ਕਿੰਨਾ ਕੁ ਰਿਕਾਰਡ?
ਹਾਂਜੀ ਵੀਰ ਜੀ, ਇਹਨੇ 10 ਤੋਂ 11 ਕੁ ਲੀਟਰ ਦੁੱਧ ਮੰਨ ਲਓ ਐਰਕੀ 12 ਦੇ ਜੇ, 13 ਦੇ ਜੇ, ਆਪਣੇ ਅਗਲੇ ਦੀ ਸਾਂਭ ਤੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਮੰਨ ਲਓ 12 ਕਿਲੋ ਤੇ ਝੋਟੀ ਲੇਵੇ ਦੇ ਹਿਸਾਬ ਨਾਲ ਦੁੱਧ ਕੱਢਣਾ ਭਰਨਾ ਚਾਹੀਦਾ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਆ ਗਈਆਂ ਝੋਟੀ ਦੇ ਵਿੱਚ ਚੰਗੀਆਂ। ਤੇ ਪਹਿਲੇ ਸੂਏ ਦਾ 10 ਤੋਂ 11 ਲੀਟਰ ਦੁੱਧ ਇਹਨੇ ਭਰਿਆ ਕਰਮ ਵਾਲੀ ਨੇ, ਤੇ ਦਿਨ ਲੈ ਜਾਊਗੀ ਗਿਣਤੀ ਦੇ ਅਜੇ 10 ਕੁ ਹੋਰ।
ਲੇਵੇ ਲੂਵੇ ਵੀ ਬਹੁਤ ਸਾਫ਼ ਹੈ ਜੀ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ, ਤੇ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਹੀ ਚੰਗੀਆਂ ਆ ਗਈਆਂ।
ਸਿੰਘ ਮੂੰਹ ਦੀ ਦਿਖਾਓ ਕਿੰਨੀ ਸੋਹਣੀ ਹੈ, ਵੇਖੋ।
ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ, ਨਿੱਕਾ ਨਿੱਕਾ ਜਿਹਾ ਸਿੰਗ ਆ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਾਨੀ ਬਹੁਤ ਹੈ ਵੀਰ ਜੀ ਝੋਟੀ।
ਠੀਕ ਹੈ, ਠੀਕ ਹੈ ਜੀ।
ਧਿਆਨ ਨਾਲ, ਧਿਆਨ ਨਾਲ।
ਹੌਲੀ ਹੌਲੀ ਹੌਲੀ।
ਡਰਦੀ ਆ ਥੋੜਾ ਜਿਹਾ। ਬਾਕੀ ਚਲੋ ਵੀਰ ਭਰਾ ਜਿਹੜੇ ਸਿਆਣੇ ਆ, ਉਹਨਾਂ ਨੂੰ ਪਤਾ ਵਾ ਵੀ ਆਹ ਜਿਹੜੀ ਚੀਜ਼ਾਂ ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ
ਫੜੀ ਪੂਛ ਮਾੜੀ ਜੀ ਜੱਗੇ ਵੀਰ।
ਹਾਂਜੀ ਹਾਂਜੀ।
ਵਾ। ਤੇ ਬਾਕੀ ਜ਼ਿਆਦਾ ਤੁਹਾਨੂੰ ਸਮਝ ਸਾਡੇ ਨਾਲ। ਤੇ ਕਰੋ ਚੈੱਕ ਇਧਰੋਂ, ਸਫਾਈਆਂ ਸਫਾਈਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਗਈ ਆ।
ਵੇਖੋ,
ਇਹ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਦੇ।
ਡਰਦੀ, ਕੈਮਰੇ ਤੋਂ ਡਰਦੀ ਥੋੜਾ। ਬਾਕੀ ਥਣ ਭਾਂਡੇ ਦੀ ਵੀਰ ਜੀ ਬਿਲਕੁਲ ਸਾਫ਼ ਹੈ ਲੇਵੇ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਇਹਦਾ ਲੱਖ ਨਹੀਂ ਕਰਨਾ, 95 ਨਹੀਂ ਕਰਨਾ, 90 ਨਹੀਂ ਕਰਨਾ।
ਅੱਛਾ ਜੀ।
ਹਾਂ ਨਾ ਹੀ ਆਪਾਂ ਦੇ ਦੇਣੀ ਹੈ 76,000 ਦੀ, 200 ਰੁਪਈਆ ਛੋਟ।
ਠੀਕ ਹੈ ਜੀ। ਲਓ ਭਾਜੀ, ਵੇਖ ਲਓ।
ਛੱਡ ਦਈਏ ਥੋੜਾ ਬਹੁਤਾ ਕੋਈ। 75 ਦੀ ਵੀਰ ਜੀ, 200 ਰੁਪਈਆ ਛੋੜ।
ਠੀਕ ਹੈ, ਲਓ ਬਾਈ ਜੀ, 75,000 ਚੋਂ 200 ਰੁਪਿਆ ਛੋੜ।
200 ਰੁਪਈਆ ਨਿੱਘਾ ਜਿਹਾ ਮੁੱਲ ਜੀ ਵੀਰ ਜੀ ਹੁਣ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿਹੜਾ ਵੀਰ ਭਰਾ ਲੈ ਜਾਊ ਤਾਂ ਨਜ਼ਾਰੇ ਲੁੱਟੂਗਾ।
ਹਾਂਜੀ, ਇਹ ਵੀਰ ਜੀ ਸੂਆ ਕੋਈ ਲਾ ਲੇ, ਦੂਜਾ ਲਾ ਲੇ, ਤੀਜਾ ਲਾ ਲੇ, ਆਪਾਂ ਨੂੰ ਘਰ ਵਾਲਿਆਂ ਨੇ ਦੂਜਾ ਕਰਕੇ ਦਿੱਤੀ ਆ।
ਤੇ
ਬਾਕੀ ਥਣ ਭਾਂਡੇ ਦੀ ਬਿਲਕੁਲ ਇਹ ਵੀ ਝੋਟੀ ਸਾਫ਼ ਆ।
ਅੱਛਾ ਜੀ। ਹਾਂਜੀ।
ਤੇ ਇਹਨੇ ਪਹਿਲੇ ਸੂਏ, ਦੂਜੇ ਸੂਏ ਮੰਨ ਲਓ ਵੀ ਕਹਿੰਦੇ ਵੀ ਅਸੀਂ 12 ਕਿਲੋ ਦੁੱਧ ਚੋਂਦੇ ਰਹੇ ਆ, ਐਤਕੀ 13 ਦੇ ਜੇ 14 ਦੇ ਜੇ।
ਅੱਛਾ ਜੀ।
ਥਣ ਭਾਂਡੇ ਦੀ ਬੜੀ ਖੁੱਲੀ ਆ ਝੋਟੀ।
ਇਹ ਵੀ ਗੱਬਣ?
ਹਾਂਜੀ, ਗੱਬਣ ਤਿਆਰ ਬਿਲਕੁਲ, ਇਹ ਵੀ ਦਿਨ ਮੰਨ ਲਓ ਹਫਤਾ ਖੜਦੀ ਆ। ਬਾਕੀ
ਠੀਕ ਹੈ, ਠੀਕ ਹੈ।
ਖੋਲ ਵੀਰ।
ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾਉਂਦੇ ਆਪਾਂ।
ਖੋਲ ਕੇ ਆਪਾਂ ਤੋਰ ਕੇ ਵਿਖਾਉਂਦੇ ਆ। ਹਾਂਜੀ, ਇਧਰੋਂ
ਪਿਓਰ ਜੈਡ ਬਲੈਕ ਆ। ਤੇ ਇਹਨੇ ਬਾਈ ਕਿੰਨਾ ਭਰਿਆ ਦੁੱਧ ਦੱਸਿਆ?
ਇਹਨੇ ਵੀ ਜੀ 12 ਕਿਲੋ ਘਰ ਵਾਲੇ ਕਹਿੰਦੇ ਵੀ ਚੋਂਦੇ ਰਹੇ ਅਸੀਂ।
ਠੀਕ ਹੈ, ਠੀਕ ਹੈ। ਲਓ ਬਾਈ, 12 ਲੀਟਰ ਜਿਹੜਾ।
ਇੰਨਾ ਨਹੀਂ ਪਤਾ ਹੁਣ ਪਹਿਲੇ ਚੋਂਦੇ ਰਹੇ ਕਿ ਦੂਜੇ ਚੋਂਦੇ ਰਹੇ, ਮੇਰੇ ਖਿਆਲ ਨਾਲ ਤੀਜੇ ਸੂਗੀ ਐਤਕੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, ਤੀਸਰਾ ਸੂਆ ਸੂਗੀ ਤੇ ਜੰਮੀ ਪਲੀ ਜਿਹੜੀ ਬਹੁਤ ਹੀ ਚੰਗੀ, ਰਾਜੀ ਰੂਜੀ ਬਹੁਤ ਹੀ ਆ। ਬਾਕੀ ਥਣ ਭਾਂਡਾ ਵੀ ਬਹੁਤ ਚੰਗਾ ਵਾ। ਜੇ ਦਿਨ ਬਾਈ ਕਹਿੰਦਾ ਕਿ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜੂਗੀ।
ਥਣ ਭਾਂਡੇ ਦੀ ਬਹੁਤ ਜ਼ਿਆਦਾ ਖੁੱਲੀ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ।
ਦੁੱਧ 13 14 ਤੇ ਮੰਨ ਲਓ ਨਾਰਮਲ ਹੈ, ਏਡੀ ਝੋਟੀ ਵਾਸਤੇ ਨਾਰਮਲ ਗੱਲ ਆ ਇੰਨਾ ਕਿ 13 14 ਤੇ।
ਬਾਕੀ ਹੈ ਵੀ ਜੈਡ ਬਲੈਕ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਕਿਉਂਕਿ ਕੱਦ ਵਜਨ ਦੀ ਬਹੁਤ ਵੱਡੀ ਹੈ ਝੋਟੀ ਤੇ ਪਲੀ ਪੁਲੀ ਵੀ ਪੂਰੀ ਆ।
ਤੇ ਰਾਜੀ ਰੂਜੀ ਵੀ ਜਿਹੜੀ ਐ ਕਰਮਾਂ ਵਾਲੀ ਬਹੁਤ ਹੀ ਆ ਤੇ ਢਿੱਲਾਂ ਢੁੱਲਾਂ ਜੇ ਹੈਗੀਆਂ ਕਾਫੀ ਹਵਾਨੇ ਤੇ ਸੂਣ ਤੱਕ ਹਵਾਨਾ ਇਹ ਵੀ ਚੰਗਾ ਬਣਾ ਲੂਗੀ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਤੇ ਕਰੋ ਜੀ ਚੈੱਕ। ਲਓ ਜੀ, ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਥਣ ਲੱਗਾ ਵਾ।
ਬੜੀ ਪੂਛ ਮਾਰੀ।
ਤੇ ਕਰੋ ਇਧਰੋਂ ਲਾਗੇ ਤੋਂ ਚੈੱਕ। ਤੇ ਸਫਾਈਆਂ ਸਫਾਈਆਂ ਚੱਡੇ ਤੇ ਇਹਦੇ ਵੀ ਬਹੁਤ ਹੀ ਚੰਗੀਆਂ ਆ ਗਈਆਂ।
ਵਿਖਾ ਦਿਓ। ਐ ਚਾਰੇ ਨੁੱਕਰਾਂ ਦੇ ਵਿੱਚ ਜੀ ਗਿੱਟ ਗਿੱਟ ਤੇ ਮੰਨ ਲਓ ਵੀ ਥਣ ਆ।
ਲਓ ਬਾਈ ਜੀ, ਕਰੋ। ਕੱਲਾ ਕੱਲਾ ਥਣ ਲੱਗਾ ਜੇ, ਹੈ ਵੀ ਨੋਕ ਵਾਲਾ ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਬਿਲਕੁਲ ਬਿਲਕੁਲ ਸਾਫ਼ ਵੀਰ ਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਖਬਰੇ ਪੁੱਤ। ਇਹਦਾ ਵੀਰ ਜੀ ਆਪਾਂ ਇੱਕ 20 ਨਹੀਂ ਕਰਨਾ, ਇੱਕ 10 ਨਹੀਂ ਕਰਨਾ।
ਹਾਂਜੀ
ਨਿੱਕੇ ਜਿਹੇ ਤੁਹਾਨੂੰ ਪਤਾ ਮੇਰੇ ਫਿਕਸ ਹੁੰਦੇ ਜੀ ਮੁੱਲ।
ਹਾਂਜੀ ਹਾਂਜੀ।
ਇਹ ਲਾਸਟ ਆਪਾਂ ਹਾਂ ਨਾ 98,000 ਦੀ, 200 ਰੁਪਈਆ ਛੋਟ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਵੱਡੀ ਝੋਟੀ ਆ, 98,000 ਚੋਂ 200 ਰੁਪਿਆ ਛੋੜ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਧਰ ਵੀਰ ਜੀ ਇਹ ਸੂਆ ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ, ਤੇ ਦੁੱਧ ਇਸ ਟਾਈਮ ਤੇ ਮੰਨ ਲਓ ਵੀ ਅੱਜ ਚੌਥੇ, ਤੀਜੇ ਜਾਂ ਚੌਥੇ ਦਿਨ ਦੀ ਸੂਈ ਥੱਲੇ 10 ਲੀਟਰ ਦੁੱਧ ਤਿਆਰ ਹੋ ਗਿਆ ਝੋਟੀ ਨੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ।
ਮੇਰੇ ਖਿਆਲ ਨਾਲ ਜੇ ਪਹਿਲੇ ਵੀ ਹੋਈ ਤੇ 12 ਕਿਲੋ ਦੁੱਧ ਪਹਿਲੇ ਨੇ ਕਰ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਲਓ ਬਾਈ ਜੀ, ਕਰੋ ਚੈੱਕ ਐ ਨਾ।
ਥਣ ਭਾਂਡੇ ਦੀ ਬਹੁਤ ਬਹੁਤ ਜ਼ਿਆਦਾ ਸਾਫ਼ ਹੈ ਵੀਰ ਜੀ ਥਣ ਭਾਂਡੇ ਦੀ।
ਠੀਕ ਹੈ, ਠੀਕ ਹੈ। ਲਓ ਜੀ, ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਪਿਆ ਵਾ। ਤੇ ਜਵਾਕ ਹੀ ਇਹਦੇ ਪਿੱਛੇ?
ਫਿਰ ਚਵਾਈ ਵੀਰ ਜੀ ਬਹੁਤ ਸੋਹਣੀ ਆ। ਹਾਂਜੀ, ਜਵਾਕ ਵੀਰ ਜੀ ਇਹਦੇ ਪਿੱਛੇ ਮੇਲ ਕਾਫ ਜੇ।
ਜਵਾਕ ਹੀ ਆ ਗਿਆ?
ਬਾਕੀ ਆਪਾਂ ਖੋਲ ਕੇ ਵਿਖਾਉਂਦੇ।
ਠੀਕ ਹੈ ਜੀ। ਲਓ ਬਾਈ ਜੀ, ਮੇਲ ਕਾਫ ਆ ਗਿਆ ਇਹਦੇ, ਜੈਡ ਬਲੈਕ ਆ ਗਈ ਆ। ਤੇ ਕੱਦ ਕੁੱਦ ਜਿਹੜਾ ਝੋਟੀ ਦਾ ਬਹੁਤ ਹੀ ਚੰਗਾ ਆ ਗਿਆ। ਤੇ ਸੂਆ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ।
ਹਾਂਜੀ
ਐ ਫੁੱਟਬਾਲ ਵਾਂਗੂ ਬਣੀ ਪਈ ਆ ਚੱਡੇ ਚੁੱਡੇ ਤੋਂ।
ਹਾਂਜੀ,
ਤੇ ਥਣ ਵੀ ਜਿਹੜਾ ਐਨ ਗਿੱਠੋਂ ਬਾਹਰ ਜਾਂਦਿਆ ਜੇ।
ਮੈਂ ਡੇਢ ਡੇਢ ਦੀਆਂ ਵੀਰ ਜੀ ਝੋਟੀਆਂ ਮਿਲਣਗੀਆਂ, ਆਪਾਂ ਭਾਅ ਨਾਲ ਦੇ ਦੇਣੀਆਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹੈ ਵੀ ਸਿੰਗਲ ਹੱਡੀ ਜੇ ਤੇ ਦੁੱਧ ਬਾਈ ਕਹਿੰਦਾ ਕਿ 12 ਕੁ ਲੀਟਰ ਇਹਨੇ ਕੱਢ ਦੇਣਾ ਵਾ।
12 ਕਿਲੋ ਦੇ ਵੀਰ ਜੀ ਐਡੀ ਝੋਟੀ ਨੂੰ ਨਾਰਮਲ ਦੁੱਧ ਆ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਤਿੰਨਾਂ ਦਿਨਾਂ ਦੀ ਸੂਈ ਥੱਲੇ 10 ਲੀਟਰ ਜਿਹੜਾ ਬੌਲਾ ਲਾ ਲੇ ਕੋਈ, ਦੁੱਧ ਲਾ ਲੇ ਵੀਰ ਭਰਾ, ਬਿਲਕੁਲ ਤਿਆਰ ਆ।
ਹਾਂਜੀ।
ਤੇ ਚੱਡਾ ਚੁੱਡਾ ਵੀ ਐਨ ਅੱਖਾਂ ਵਾਲਾ ਆ ਗਿਆ ਲਗਾ। ਅੱਗੇ ਨੂੰ ਆਪਾਂ ਇਹ ਵੀ ਦਿਖਾਉਂਦੇ ਤੁਹਾਨੂੰ। ਲਓ ਜੀ, ਫੜਿਆ ਤੂੰ ਸ਼ੇਰਾ ਮਾੜੀ ਜਿਹੀ। ਲਓ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਜੇ ਤੇ ਉਨੀ ਅੱਗੇ ਨੂੰ ਬਣੀ ਕਰਮ ਵਾਲੀ ਤੇ ਉਨੀ ਪਿੱਛੇ ਨੂੰ ਬਣੀ ਜੇ।
ਹਾਂਜੀ।
ਕਰੋ ਜੀ ਚੈੱਕ। ਬਾਕੀ ਐ ਭਲਵਾਨਾਂ ਵਾਂਗੂ ਤੁਰਦੀ ਆ, ਫਸੀ ਪਈ ਆ।
ਚਵਾਈ ਚੁਈ ਦੀ ਬੜੀ ਸਾਫ ਆ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ। ਇਹਦਾ ਮੁੱਲ ਵੀਰ ਜੀ ਆਪਾਂ ਡੇਢ ਨਹੀਂ ਕਰਨਾ, ਦੋ ਨਹੀਂ ਕਰਨਾ।
ਹਾਂਜੀ।
ਤੁਹਾਨੂੰ ਪਤਾ ਵੀ ਬਿਲਕੁਲ ਤਾਜ਼ੀ ਸੂਇਆ ਮਾਲ ਬਾਹਰ ਤੇ ਬਿਲਕੁਲ ਲੱਭਣ ਹੀ ਨਹੀਂ ਦਿਆ ਬੜਾ।
ਹਾਂਜੀ ਹਾਂਜੀ।
ਭਾਵੇਂ ਸਾਰੀ ਦਿਹਾੜੀ ਤੁਸੀਂ ਫਿਰ ਲਓ, 10 ਮਿੰਟ ਫਿਰ ਕੇ ਤੇ ਇੱਕ ਮਹੀਂ ਲੱਭਦੀ ਹੈ।
ਅੱਛਾ ਜੀ।
ਹਾਂਜੀ। ਮੁੱਲ ਇਹਦਾ ਡੇਢ ਨਹੀਂ, ਦੋ ਨਹੀਂ, ਲਾਸਟ ਇੱਕ ਵੀਹ ਦੇਣੀ ਹੈ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
200 ਰੁਪਈਆ ਵਿੱਚੋਂ ਛੋੜ ਹੀ ਕਰਨਾ। ਕਰ ਦਈਏ ਮਾਨਤਾਨ ਕੋਈ?
ਵਿੱਚ ਵੱਧ ਨਹੀਂ, ਵੱਧ ਕਰੀਏ ਚਾਹੁੰਦੇ, ਛੋੜ ਵੱਧ ਕਰ ਦਈਏ।
ਵੱਧ ਕਰੀਏ ਜੀ? ਛੋੜ ਵੱਧ ਕਰ ਦਈਏ ਵੀਰ ਜੀ, ਪੰਜ ਡਾ ਦਈਏ, ਇੱਕ 15 ਦੀ ਹਾਂ ਨਾ, 200 ਰੁਪਈਆ ਛੋੜ, ਇੱਕ 10 ਦੀ ਵੀ ਨਹੀਂ ਜੀ ਹੋਣੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 1,15,000 ਤੋਂ ਬਾਈ ਕਹਿੰਦਾ ਕਿ 200 ਰੁਪਇਆ ਛੋੜ ਕਰਾਂਗੇ। ਬਿਲਕੁਲ ਲੈਣ ਦੇਣ ਵਾਲਾ ਮੁੱਲ ਬਾਈ ਕਹਿੰਦਾ ਕਿ ਪਾਤਾ ਵਾ।
ਹਾਂਜੀ।
ਤੇ ਆਹ ਵਾਲਾ ਦਾ ਜਵਾਕ ਜੇ ਬਈ, ਕੱਟਾ ਆ ਗਿਆ।
ਹਾਂਜੀ ਹਾਂਜੀ, ਮੇਲ ਕਾਫ ਜੀ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਬਾਈ ਜੀ ਆ ਗਿਆ ਜੀ। ਤੇ ਆ ਜਾਓ ਹੁਣ ਤੁਹਾਨੂੰ ਦਿਖਾਈਏ ਆਪਾਂ ਨਗੀਨਾ।
ਹਾਥੀ।
ਬਾਈ ਦੱਸਿਓ ਇਹਦੇ ਬਾਰੇ।
ਦੱਸ ਦਿੰਦੇ ਜੀ, ਇੱਕ ਮਿੰਟ। ਉਹ ਸਿੰਘ ਚ ਪਾਣਾ ਰੱਸਾ ਕੱਢ
ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਬਾ ਕਮਾਲ ਲੱਗਾ ਵਾ, ਕਰੋ ਚੈੱਕ, ਬੰਦੇ ਦੇ ਸਿਰ ਜਿੱਡੀ ਆ।
ਬੜੀ ਮਨ। ਇਹ ਵੀਰ ਜੀ ਰਸ਼ੀਅਨ ਟੈਂਕੀ ਵੇਲੋ, ਜਿਸ ਤਰ੍ਹਾਂ ਤੁਸੀਂ ਕਈ ਜਣਾ ਕਹਿ ਦਿੰਦੇ ਹੁੰਦੇ ਜੀ।
ਫੜ ਫੜ, ਡੱਕੀ ਡੱਕੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂਜੀ, ਮੇਰੇ ਖਿਆਲ ਨਾਲ ਮੇਰੇ ਵੀ ਮੋਢੇ ਤੋਂ ਉੱਚੀ ਜੇ।
ਹਾਂਜੀ ਹਾਂਜੀ।
ਇਹ ਵੀਰ ਜੀ ਝੋਟੀ ਬਹੁਤ ਮਹਿੰਗੀ ਲਿਆਂਦੀ ਸੀ ਵੀਰ ਉਹਨਾਂ ਦੇ ਦੱਸਣ ਮੁਤਾਬਕ, ਤੇ ਉਹ ਤੇ ਆਂਦੇ ਅਸੀਂ ਪੰਜ ਤੋਂ ਵੀ ਬਾਹਰ ਲਿਆਂਦੀ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ, ਐਰਕੀ ਦੂਜੇ ਸੂਏ ਆ ਵੀਰ ਜੀ। ਪਹਿਲੇ ਸੂਏ ਉਹ ਕਹਿੰਦੇ ਵੀ ਅਸੀਂ 17 ਕਿਲੋ ਦੇ ਥੱਲੇ ਦੁੱਧ ਚੋਇਆ, ਐਰਕੀ ਇਹਦੀ 20 ਕਿਲੋ ਦੀ ਉਮੀਦ ਆ। ਪਰ ਇੱਕ ਮਹੀਨਾ ਵੀਰ ਜੀ ਮਹੀਂ ਕੱਚੀ ਆ, ਇੱਕ ਮਹੀਨਾ ਅਜੇ ਖੜਦੀ ਆ ਪੂਰਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ।
ਹਾਂਜੀ, ਲਿਖਤੀ ਰੂਪ ਚ ਦਵਾਂਗੇ, ਲਿਖਤੀ ਰੂਪ ਚ ਇਹਦੇ ਦਿਨ ਲਿਖੇ ਆ, ਤੇ ਲਿਖਤੀ ਰੂਪ ਚ ਆਪਾਂ ਦਵਾਂਗੇ ਵੀ ਇੱਕ ਮਹੀਨਾ ਪੂਰਾ ਕੱਚੀ ਆ ਮੱਝ।
ਅੱਛਾ ਜੀ।
ਬਾਕੀ ਆਪਾਂ ਬਾਹਰ ਕੱਢ ਕੇ ਤੋਰ ਕੇ ਵਿਖਾਉਂਦੇ ਆ।
ਠੀਕ ਹੈ, ਠੀਕ।
ਤੇ ਮੈਂ ਨਾ ਰਾਜਾ ਘਰ ਦਾ ਕੇ ਗੱਲ ਕਾਦੀ
ਲਓ ਬਾਈ ਜੀ, ਵੀਡੀਓ ਤੋਂ ਡਬਲ ਚੀਜ਼ ਲੱਗੂਗੀ ਇੱਥੇ ਆਓਗੇ ਤੇ।
ਡੱਕ ਕੇ, ਡੱਕ ਕੇ ਤੋਰੀ ਮੈਂ ਡੱਕ ਕੇ।
ਥੋੜਾ ਡੱਕ ਕੇ ਤੋਰੀਏ, ਕਾਲੀ ਪੈਂਦੀ ਮੱਝ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਬਾਈ ਦੀ ਹਾਈਟ ਵੀ ਪੂਰੀ ਮੈਂ 6.5 ਫੁੱਟ ਹੋਣੀ ਆ।
ਮੈਂ ਨਾ ਵੀਰ ਜੀ, ਮੈਂ ਜਿੰਨਾ ਮਾਲ ਵੇਚਿਆ ਨਾ, ਚਲੋ ਬੜੀ ਬੜੀ ਵੱਡੀ ਮੱਝ ਵੇਚੀ ਆ, ਪਰ ਏਡੇ ਵੱਡੇ ਕੱਦ ਵਾਲੀ ਨਹੀਂ ਵੇਚੀ।
ਅੱਛਾ ਜੀ।
ਚੱਡੇ ਵੀ ਬੜੇ ਬੜੇ ਤਗੜੇ ਵਾਲੀਆਂ ਵੇਚੀਆਂ, ਕੱਦ ਵਾਲੀਆਂ ਵੀ, ਪਰ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਪਿੱਠ ਪੂੜਾ ਬਹੁਤ ਹੀ ਚੰਗਾ ਲੱਗਾ ਵਾ ਝੋਟੀ ਦੇ।
ਕੋਈ ਮਾਲਕ ਨੇ ਕੱਦ ਇਹਨੂੰ ਕੋਈ ਅਲੋਕਾ ਨਹੀਂ ਬਖਸ਼ਿਆ ਮਤਲਬ।
ਤੇ ਦਿਨ ਬਾਈ ਮਹੀਨੇ ਕੁ ਦੇ ਆਸ-ਪਾਸ ਦੱਸਦਾ ਵੀ ਟਾਈਮ ਲੈ ਜੂਗੀ ਤੇ ਬਾਕੀ ਕੋਈ ਸ਼ੱਕ ਨਹੀਂ ਜੇ ਝੋਟੀ ਵਿੱਚ, ਪਿੱਠ ਪੂੜਾ ਵੀ ਐਨ ਮੰਜਾ ਡਹਿੰਦਾ ਵਾ ਤੇ ਹੈ ਵੀ ਜੈਡ ਬਲੈਕ ਜੇ, ਪਿਓਰ ਮੋਹਰਾ ਨਸਲ ਦੀ ਆ ਗਈ। ਤੇ 17 ਲੀਟਰ ਜਿਹੜਾ ਨੇ ਪਹਿਲਾਂ ਨੇ ਦੁੱਧ ਭਰਿਆ ਤੇ ਦੂਜੇ ਸੂਏ ਨੂੰ ਗੱਭਣ ਆ ਤੇ ਇੱਕ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਬਈ ਕਿੰਨਾ ਕੱਢ ਦੂਗਾ ਐਤਕੀ?
ਐਤਕੀ ਵੀਰ ਜੀ 18 ਦੇ ਜੇ, 20 ਦੇ ਜੇ, ਅਗਲੇ ਦੀ ਸਾਂਭ ਤੇ ਡਿਪੈਂਡ ਕਰਨਾ ਵਾ।
ਅੱਛਾ ਜੀ।
ਆਪਣੇ ਕੋਲ ਰਹੀ ਤੇ ਚਲੋ ਇੰਨਾ ਆਪਾਂ ਕਰਾਂਗੇ ਜ਼ਰੂਰ, ਇਹਦੇ ਥੱਲੇ 18-20 ਕਿਲੋ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 18 ਤੋਂ 20 ਲੀਟਰ ਜਿਹੜਾ ਦੁੱਧ ਹੈ ਇਸ ਵਾਰੀ ਬਾਈ ਕਹਿੰਦਾ ਕਿ ਭਰੂਗੀ।
ਬਾਕੀ ਐਡੀ ਵੱਡੀ ਝੋਟੀ ਨੂੰ ਵੀਰ ਜੀ ਇੰਨਾ ਕੁ ਦੁੱਧ ਕਹਿੰਦਾ ਵੀ ਕੀ ਆ ਵੇਖੋ।
ਬਾਕੀ ਕੱਦ ਕਾਠ ਵੱਲੋਂ ਹਿਸਾਬ ਲਾਈਏ ਤਾਂ ਦੇਣਾ ਚਾਹੀਦਾ ਵਾ, ਤੇ ਹੈ ਵੀ ਬਰੀਡ ਦੇ ਵਿੱਚ ਆ,
ਹਾਂਜੀ, ਪੂਰੀ ਪੂਰੀ ਵੀਰ ਜੀ।
ਪਿਓਰ ਮੋਹਰਾ ਨਸਲ ਦੀ।
ਹੋ ਸਕਦਾ ਵੀਡੀਓ 'ਚ ਓਡੀ ਨਾ ਦਿਖਣ ਦੀ ਹੋਵੇ ਜਿੱਡੀ ਲਾਗੇ ਆ ਕੇ।
ਨਹੀਂ ਬਿਲਕੁਲ, ਅੱਗੇ ਆਪਾਂ ਦੱਸਤਾ ਵੀ ਹੋ ਸਕਦਾ ਵੀ ਤੁਹਾਨੂੰ।
ਵੀਡੀਓ 'ਚ ਵੀਰ ਜੀ ਥੋੜਾ ਮੇਰੇ ਖਾਨਾ ਘੱਟ ਦਿਖਣੀ ਆ, ਕੋਈ ਵੀਰ ਭਰਾ ਜਿਹਨੇ ਖਰੀਦਣੀ, ਮੈਂ ਤਾਂ ਕਹਿੰਦਾ ਸਾਈ ਬਿਆਨਾ ਪਾ ਕੇ ਤੇ ਮੇਰੇ ਕੋਲ ਇੱਥੇ ਆਵੇ ਤੇ ਫੇਰ ਵੇਖੇ ਆਣ ਕੇ ਨਜ਼ਾਰਾ ਝੋਟੀ ਦਾ।
ਅੱਛਾ ਜੀ, ਤੇ ਡਬਲ ਦਿਖੂਗੀ ਸ਼ਾਇਦ।
ਬਾਹਰ ਇੱਕ ਵਾਰੀ ਤੋਰ ਕੇ ਜੇ ਰੂਹ ਨਾ ਖੁਸ਼ ਹੋ ਜੂਗੀ ਝੋਟੀ ਤੁਰਦਿਆਂ ਵੇਖ ਕੇ, ਤੇ ਮੈਂ ਨਾ ਗੱਡੀ ਸਮੇਤ ਤੇਲ ਖਰਚਾ ਵੀ ਦੇ ਕੇ ਭੇਜਾਂਗੇ ਜੇ ਝੋਟੀ ਆਣ ਕੇ ਨਿੰਦ ਜੇ ਕੋਈ ਤੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਅੱਛਾ ਜੀ, ਨਹੀਂ ਨਹੀਂ, ਬਿਲਕੁਲ ਮੈਂ ਪਹਿਲਾਂ ਹੀ ਕਹਿਤਾ ਵੀ ਇੱਥੇ ਆ ਕੇ ਡਬਲ ਹੋਊਗੀ।
ਹਾਂਜੀ, ਡਬਲ ਹੋਊਗੀ।
ਤੇ ਕਰੋ ਚੈੱਕ, ਬਾਕੀ ਪਿੱਠ ਪੁੜਾ ਤੇ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ। ਤੇ ਕੀ ਮੁੱਲ ਬਾਈ ਇਹਦਾ ਫਿਰ?
ਵੀਰ ਜੀ ਇਹਦਾ ਮੁੱਲ 10 ਮੰਗ ਲਈਏ, ਮੇਰੇ ਖਿਆਲ ਨਾਲ 10 ਦੀ ਵੀ ਘੱਟ ਆ ਜੇ ਹਿਸਾਬ ਨਾਲ ਮੇਰੇ ਖਿਆਲ ਨਾਲ ਮਹਾਰਾਜ ਨੇ ਇਹਨੂੰ ਬਣਾਇਆ।
ਹਾਂਜੀ। ਅੱਛਾ ਜੀ।
ਹਾਂਜੀ, ਪਰ ਆਪਾਂ ਉਹ ਗੱਲ ਲਾਲਚ ਵਾਲੇ ਪਾਸੇ ਨਹੀਂ ਜਾਣਾ, ਭਾਣਾ ਮਿਲੀ ਹੈ ਭਾਣਾ ਦੇ ਦੇਣੀ ਆ।
ਹਾਂਜੀ।
ਝੋਟੀ ਤਿਆਰ ਹੋ ਕੇ ਮੰਨ ਲਓ ਵੀ 3.5 ਤੋਂ 4 ਦੇ ਵਿੱਚ ਵਿੱਚ ਵਿਕਣ ਦਾ ਹੱਕ ਹੈਗਾ ਵੀਰ ਜੀ ਇਹਦਾ, ਇੰਨੇ ਦੀ ਵਿਕਣੀ ਚਾਹੀਦੀ ਹੈ।
ਅੱਛਾ ਜੀ।
ਇਸ ਟਾਈਮ ਤੇ ਆਪਾਂ ਹਾਂ ਨਾ ਹੀ 1.75 ਦੀ ਦੇਣੀ ਆ, 500 ਰੁਪਈਆ ਛੋਟ ਕਰਾਂਗੇ ਇਹ ਚੋਂ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, 1.75 ਚ 500 ਰੁਪਿਆ ਛੋੜ, ਤੇ ਜਿਹੜਾ ਵੀਰ ਭਰਾ ਇੱਕ ਮਹੀਨਾ ਸਾਂਭ ਲਊਗਾ ਤੇ ਰੁਪਈਏ ਡਬਲ ਵੀ ਮੇਰੇ ਨਾਲ ਡਬਲ ਕਰ ਜੂਗੀ, ਤੇ ਦੋ ਗੁਣਾ ਪੈਸੇ ਛੱਡ ਕੇ ਜਾਊਗੀ ਜਿਹੜਾ ਵੀਰ ਭਰਾ ਵੀ ਲੈ ਗਿਆ।
1.75 ਚੋਂ 500 ਰੁਪਈਆ ਛੋਟ ਕਰਾਂਗੇ। ਡਬਲ ਡਬਲ ਹੋ ਜਾਣਾ। ਹਾਂਜੀ
ਤੇ ਜੇ ਵੀਰ ਭਰਾ ਕਾਰੋਬਾਰ ਨੇ ਵੀ ਖੜਨੀ ਤੇ ਉਹਨੂੰ ਵੀ ਪੈਸੇ ਡਬਲ ਕਰ ਦਊ, ਤੇ ਜੇ ਕੋਈ ਵੀਰ ਭਰਾ ਸਾਂਭ ਲਾ ਘਰ ਲੈ ਜਾਊਗਾ ਤੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਉਹਦੀ ਦਾ।
ਹਾਂਜੀ, ਮੈਂ ਨਾ ਤੁਹਾਨੂੰ ਉਹੀ ਤਾਂ ਵੀਰ ਜੀ ਦੱਸਿਆ ਅੱਗੇ ਕਿ ਵਿਹੜੇ ਦਾ ਸ਼ਿੰਗਾਰ ਆ ਹਿਸਾਬ ਨਾਲ।
ਉਹ ਤਿੰਨ ਪਸ਼ੂ ਰੱਖਣ ਦੇ ਨਾਲੋਂ ਇੱਕੋ ਹੀ ਝੋਟੀ ਲੈ ਜੇ ਤੇ ਬਹੁਤ ਹੀ ਲਾਹੇਵੰਦ ਆ।
ਮੈਂ ਨਾ ਗੱਡੀ 'ਚ ਇਹ ਵੀ ਗੱਲ ਮੇਰੀ ਹੈਗੀ ਜੀ ਵੀਰ ਜੀ, ਛੋਟੇ ਹਾਥੀ 'ਚ ਨਹੀਂ ਜਾ ਸਕਦੀ, ਜਾਂ ਤੇ ਆਹ ਚੀਜ਼ ਲੱਗੂਗੀ ਹਾਥੀ ਦੇ ਨਾਲ ਤੇ ਜਾਂ ਪਿੱਛੋਂ ਆਹ ਲੱਗਣਗੀਆਂ, ਤੇ ਜਾਣੀ ਬਲੈਰੋ 'ਚ ਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਵੇਲ ਵੂਲ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ, ਲੰਮੀ ਵੇਲ ਦੀ ਆ।
ਮੈਂ ਵੀ ਬਲੈਰੋ 'ਚ ਹੀ ਲਿਆਂਦੀ ਆ ਤੇ ਜਾਣੀ ਬਲੈਰੋ 'ਚ ਹੀ ਆ।
ਆ ਪੂਰੀ ਵੱਡੀ ਝੋਟੀ ਹੈ ਤੇ ਉਹਦੇ ਲਾਗੇ ਇਹ ਵੀ ਨਿੱਕੀ ਲੱਗਣ ਦੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਆ ਤੇ ਝੋਟੀ ਉਹ ਵੀ ਨਹੀਂ ਜੇ ਛੋਟੀ, ਤੇ ਬਾਕੀ ਉਹਦੇ ਅੱਧ ਚ ਆਉਂਦੀ ਆ।
ਉਹ ਵੇਖ ਲਓ ਲਾਗੇ ਆਪਣੇ ਆਪ 'ਚ ਪੂਰੀ ਪੂਰੀ ਤਿੜੀ ਆ ਝੋਟੀ, ਉਹ ਵੇਖ ਲਓ ਉਹਦੇ ਆਂਦੇ ਆਉਂਦਾ ਹੀ ਆ, ਪਰ ਆਪਣੇ ਆਪ 'ਚ ਉਹ ਵੀ ਪੂਰੀ ਤਿੜੀ ਆ।
ਸਹੀ ਗੱਲ ਹੈ। ਨਹੀਂ, ਉਹ ਵੀ ਸਹੀ ਆ, ਉਹਦਾ ਕੱਦ ਉਹਦਾ ਵੀ ਨਹੀਂ ਦੱਸਿਆ ਵੀ ਛੋਟਾ, ਬਾਕੀ ਉਹਦੇ ਨਾਲ ਵੀ ਡਬਲ ਲੱਗਣ ਦੀ ਹੈ ਕਰਮ ਵਾਲੀ।
ਹਾਂਜੀ, ਬਾਕੀ ਇੱਧਰ ਵੀ ਜੀ ਦੋ ਆਪਣੇ ਕੋਲ ਦੋ ਝੋਟੀਆਂ, ਇੱਕ ਵੈੜ ਆ ਕੰਜ ਆਪਣੇ ਕੋਲ ਵੇਚਣ ਵਾਲੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹ ਵੀ ਜੀ ਝੋਟੀ ਦੀ ਅਜੇ ਮੰਨ ਲਓ ਵੀ 2 ਸਾਲ ਦੇ ਲਾਗੇ ਬੰਨੇ ਉਮਰ ਆ, ਤੇ ਖੀਰੀ ਦੰਦੀ, ਆਪਾਂ ਦੰਦ ਪੁੱਟ ਕੇ ਵਿਖਾ ਦਿੰਨੇ ਆ, ਤੇ ਥਣ ਥੁਣ ਥੱਲੇ ਵਿਖਾ ਦਿਓ, ਮਤਲਬ ਐ ਚਾਰੇ ਨੁੱਕਰਾਂ ਤੇ ਲੱਗੇ ਨੇ।
ਤੇ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਥੱਲੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਿਲਕੁਲ ਅਜੇ ਖੀਰੀ ਆ ਤੇ ਹੈ ਵੀ ਸੀਲ ਲੱਗ ਜੇ। ਕਰੋ ਜੀ
ਹਾਂਜੀ,
ਬੜੇ ਸੋਹਣੇ ਥਣ।
ਚੈੱਕ, ਐਨ ਗੇਠੋਂ ਬਾਹਰ ਥਣ ਕੱਢ ਜੂਗੀ ਕਰਮ ਵਾਲੀ ਜਿੱਦਣ ਬਣ ਗਈ।
ਬਹੁਤ ਸੋਹਣੇ ਵੀਰ ਜੀ। ਹਾਂਜੀ, ਇਹਨੂੰ ਵੀਰ ਜੀ 1 ਮਹੀਨਾ ਤੇ ਇਹਨੂੰ ਕੋਈ ਮੇਰੇ ਹਿਸਾਬ ਨਾਲ ਕੋਈ 6 ਜਾਂ 7 ਦਿਨ ਹੋ ਗਏ ਹੋਣਗੇ ਇਹਨੂੰ ਟੀਕਾ ਭਰੇ ਨੂੰ। ਮੈਂ ਆਪਣੇ ਹੱਥੀਂ ਭਰਾਇਆ ਇਹਨੂੰ ਟੀਕਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਕੱਢ ਕੇ ਬਾਹਰ ਵਿਖਾ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਕਰ ਜੂਗੀ ਕਰਮ ਵਾਲੀ।
ਪਲੀ ਪੁਲੀ ਵੇਖੋ ਵੀਰ ਜੀ ਕਿੱਦਾਂ, ਪੂਰੀ ਚੰਗੀ ਨਸਲ ਵਾਲੀਆਂ ਝੋਟੀਆਂ ਵੀਰ ਜੀ ਮੈਂ ਘਰੇ ਸਾਂਭੀਆਂ ਮੰਨ ਲਓ।
ਅੱਛਾ ਜੀ। ਲਓ ਜੀ, ਪਿਓਰ।
ਤੇ ਇਹ ਨਹੀਂ ਵੀ ਪਹਿਲਣਾ ਮੰਨ ਲਓ ਵੀ ਕੋਈ 8-8 ਕਿਲੋ ਵਾਲੀਆਂ, ਕੋਈ 14-14 15-15 ਕਿਲੋ ਵਾਲੀਆਂ ਝੋਟੀਆਂ।
ਅੱਛਾ ਜੀ। ਲਓ ਜੀ, ਇੱਕ ਮਹੀਨੇ ਦੇ ਆਸ-ਪਾਸ ਇਹਨੂੰ ਟਾਈਮ ਹੋ ਗਿਆ ਜੀ ਟੀਕਾ ਭਰੇ ਨੂੰ ਵੀ।
1 ਮਹੀਨਾ 7 ਦਿਨ।
ਇੱਕ ਮਹੀਨਾ ਤੇ 7 ਦਿਨ, ਤੇ ਬਾਕੀ ਥਣ ਗੁੱਲ ਬਹੁਤ ਹੀ ਚੰਗਾ ਲੱਗਾ ਵਾ, ਤੇ ਕੱਦ ਕੁੱਦ ਵੀ ਕਰਮ ਵਾਲੀ ਚੰਗਾ ਕਰ ਜੂਗੀ।
7 ਦਿਨ ਚੱਲ ਪੁੱਤ।
ਕੱਦ ਵੀਰ ਜੀ ਅਜੇ ਖੀਰੀ ਆ, ਲਾ ਲਓ ਤੁਸੀਂ ਵੀ ਇਹ ਦੋਂਦੀ ਚੌਗੀ ਛਿੱਗੀ ਹੁੰਦੀ ਨੂੰ ਕਿੱਥੇ ਚੱਲ ਜਾਣੀ ਝੋਟੀ।
ਤੇ ਇਹ ਵੀ ਕੋਈ ਵੀਰ ਭਰਾ ਬਿਲਕੁਲ ਬਿਲਕੁਲ ਛਿੱਕੀ ਹੁੰਦੇ ਤੱਕ ਇਹਨੇ ਜਵਾਨ ਹੋਈ ਜਾਣਾ ਕਿ ਜਵਾਨ ਦੰਦਾਂ ਤੱਕ।
ਹਾਂਜੀ, ਛਿੱਗੀ ਤੱਕ ਹੈਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਇਹਨੇ ਅੱਠੇ ਦੰਦ ਟੁੱਟਣ ਤੱਕ।
ਹਾਂਜੀ,
ਅੱਛਾ ਜੀ।
ਹੂੰ
ਲਓ ਬਾਈ, ਇਹ ਵੀ ਗੁਣ ਵਾਲੀਆਂ ਗੱਲਾਂ ਜੇ, ਤੇ ਚਲੋ ਸਾਨੂੰ ਵੀ ਥੋੜ੍ਹੀ ਇਹਦੇ ਬਾਰੇ ਘੱਟ ਨੌਲੇਜ ਆ। ਪੂਰੇ ਦੰਦ ਬਰਾਬਰ ਹੋਣ ਤੱਕ ਹਾਈਟ ਪਸ਼ੂ ਦੀ ਵੱਧਦੀ ਰਹਿੰਦੀ ਆ। ਤੇ ਬਾਕੀ ਜਿਹੜਾ ਵੀਰ ਭਰਾ ਵੀ ਸਾਂਭ ਲਾ ਲੈ ਜੂ ਤੇ ਇਹ ਵੀ ਝੋਟੀ ਚੰਗੀ ਬਣ ਜਾਣਾ।
ਹੂੰ।
ਤੇ ਇਹਦਾ ਬਾਈ ਮੁੱਲ ਹੈਗਾ?
ਇਹਦਾ ਵੀਰ ਜੀ ਮੁੱਲ ਨਾ ਤੇ ਆਪਾਂ 60 ਨਾ 70 ਤੇ ਨਾ 65, ਹਾਂ ਨਾ ਹੀ ਜਿਹੜੀ ਦੇਣੀ ਹੈ ਨਾ ਆਪਾਂ 1.45 ਚੋਂ 200 ਰੁਪਈਆ ਛੋਟ ਕਰਨੀ।
ਅੱਛਾ ਜੀ। ਹਾਂਜੀ ਹਾਂਜੀ। 45 ਚੋਂ ਕਿ 145?
45, ਇੱਕ ਕੱਲੇ ਕੱਲੇ 45 ਚੋਂ 1.45, 1.45 ਦੀ ਬਣ ਜਾਊਗੀ ਕਿਸੇ ਦਿਨ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੱਕ ਨਾਲ ਜੋੜ ਜੂਗੀ, ਗੱਲ ਕਹਿ ਦਈਏ ਕਿਸੇ ਦਿਨ ਨੂੰ।
ਲਓ ਬਾਈ, 45,000 ਚੋਂ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੂਜੇ ਨੰਬਰ ਤੇ ਇੱਧਰ ਆ ਗਈ ਜੇ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਪਾਤਾ ਬਾਈ ਜੀ ਝੋਟੀ ਦਾ।
ਇਹ ਵੀ ਜੀ ਅਜੇ 2 ਸਾਲਾਂ ਤੋਂ ਅੰਦਰ ਆ, ਇਹ ਵੀ ਖੀਰੀ ਦੰਦੀ ਆ।
ਅੱਛਾ ਜੀ। ਅੱਛਾ ਜੀ।
ਇਹਨੂੰ ਟੀਕਾ ਭਰੇ ਨੂੰ ਮੰਨ ਲਓ ਵੀ ਅੱਜ ਹੋ ਗਏ ਜੇ ਇਹਨੂੰ 8 ਦਿਨ ਹੋ ਗਏ ਜੇ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਵੀ ਪਿਛਲੇ ਮਹੀਨੇ ਦੀ ਕੋਈ 26 ਕੁ ਤਰੀਕ ਦਾ ਭਰਿਆ, ਇੰਨੇ ਕੁ ਦਿਨ ਹੋ ਹੀ ਗਏ ਹੋਣਗੇ ਜੀ।
ਕਿਹੜਾ ਬਾਈ ਸੀਮਨ ਇਹਨੂੰ ਭਰਾਇਆ?
ਹਾਂਜੀ, ਇਹਨੂੰ ਭਰਾਇਆ ਜੇ ਕੀ ਮੁੰਡੇ ਨੇ ਨਾਂ ਦੱਸਿਆ ਸੀ, ਮੈਂ ਸਟਰਾ ਤੇ ਤੁਹਾਨੂੰ ਵੇਖ ਕੇ ਦੱਸੂਗਾ।
ਕਿਹੜਾ ਸੀਮਨ?
ਮੇਰੇ ਖਿਆਲ ਨਾਲ ਅਰਜਨ ਕੁੰਗੜ ਦਾ ਦਿਆ ਸੀ ਦੱਸਣ, ਉਹ ਡਾਕਟਰ ਨੂੰ ਪਤਾ ਹੁੰਦਾ ਜੀ, ਉਹ ਵੀ ਸਾਰੇ ਮੰਨ ਲਓ ਵੀ ਸੀਮਨ ਭਰ ਕੇ ਜਾਂਦਾ ਸਾਡੇ।
ਠੀਕ ਹੈ, ਠੀਕ ਹੈ। ਲਓ ਬਈ, ਅਰਜਨ ਘੁੰਗੜ ਦਾ ਸੀਮਨ ਇਹਨੂੰ ਭਰਿਆ ਵਾ ਤੇ ਥਣ ਥੁਣ ਇਹਨੂੰ ਵੀ ਝੋਲੀ ਝਾਲੀ ਚੰਗੀ ਲੱਗੀ ਆ।
ਡਾਕਟਰ ਪੱਕਾ ਹੀ ਆ।
ਹਾਂਜੀ,
ਖੋਲ ਦੇ ਵੀਰ।
ਤੇ ਇਹ ਵੀ ਬਈ ਅਜੇ ਕੀ ਆਖਿਆ, ਖੀਰੀ?
ਖੀਰੀ ਖੀਰੀ ਖੀਰੀ। ਅੱਜ ਦੇਖੋ ਵੀਰ ਜੀ ਝੋਲੀ ਵੇਖੋ ਤੁਸੀਂ ਇਹਦੀ, ਉਹਦੇ ਨਾਲੋਂ ਵੀ ਜ਼ਿਆਦਾ ਝੋਲੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਝੋਲੀ ਝਾਲੀ ਜਿਹੜੀ ਬਹੁਤ ਹੀ ਚੰਗੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਇਹ ਹੈ ਪਿਓਰ ਜੈਡ ਬਲੈਕ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਕੁੰਡਾ ਕਰ ਦੇਣਾ ਨੇ। ਤੇ ਬਾਕੀ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਜੇ ਨਿਕਲ ਆਈ ਗੱਭਣ ਤੇ ਇਹ ਵੀ ਹਿਸਾਬ ਨਾਲ ਕਮੇਟੀ ਪਾ ਜਾਣੀ ਜੇ ਤੁਹਾਡੀ।
ਲੈ ਜਾ।
ਇਹ ਵੀ ਵੀਰ ਜੀ ਲੱਖੋਂ ਬਾਹਰ ਹੀ ਆ ਗਏ ਜਦੋਂ ਤਿਆਰ ਹੋ ਗਈ।
ਠੀਕ ਹੈ, ਠੀਕ ਹੈ। ਤੇ ਬਈ ਇਹ ਆਪ ਕਿਹੜੇ ਸੀਮਨ ਦੀ ਪਤਾ?
ਨਹੀਂ ਵੀਰ ਜੀ, ਇਹ ਨਹੀਂ ਪਤਾ, ਆਪਾਂ ਲੈ ਕੇ ਆਂਦੀ ਆ ਕਿਸੇ ਵੀਰ ਭਰਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਹੈ ਪਰ ਵੈਸੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ। ਤੇ ਸੀਮਨ ਦਾ ਬਾਈ ਉਹਨਾਂ ਨੂੰ ਨਹੀਂ ਜੇ ਪਤਾ। ਤੇ ਥਣ ਥੁਣ ਜਿਹੜਾ ਇਹ ਵੀ ਚੰਗਾ ਕੱਢ ਜਾਣਾ ਇਹਨੇ ਵੀ। ਇਹਦਾ ਬਾਈ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਕੋਈ 60 ਨਹੀਂ 65 ਨਹੀਂ, ਇੱਕੋ ਹੀ ਗੱਲ ਨਾ ਇਹਦਾ 50, ਹਾਂ ਨਾ ਹੀ 35,000 ਦੀ 200 ਰੁਪਈਆ ਛੋਟ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਿੱਕਾ ਜਿਹਾ ਰੇਟ ਪਾਤਾ ਜੀ, ਬਿਲਕੁਲ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਿਲਕੁਲ ਨਿੱਕੇ ਨਿੱਕੇ ਵੀਰ ਜੀ ਆਪਾਂ ਮੁੱਲ ਕਰਨੇ ਆ। ਇੱਧਰ ਵੀਰ ਜੀ ਆਪਣੀ ਵੈੜ ਆ ਗਈ, ਇਹ ਵੀ 2 ਸਾਲਾਂ ਤੋਂ ਅਜੇ ਅੰਦਰ ਜੇ।
ਅੱਛਾ ਜੀ।
ਹਾਂਜੀ, ਤੇ ਮੰਨ ਲਓ ਕੋਈ 16 ਕੁ ਮਹੀਨਿਆਂ ਦੀ ਹੋਊਗੀ ਅਜੇ, ਤੇ ਖੀਰੀ ਦੰਦੀ ਹੈ ਇਹਦੀ ਵੀ, ਤੇ ਅਜੇ ਮੰਨ ਲਓ ਇਹਨੂੰ ਟੀਕਾ ਨਹੀਂ ਭਰਿਆ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ ਵੀ।
ਲਓ ਬਿਲਕੁਲ ਕੰਡ ਆ ਗਈ ਜੇ ਵੈੜ। ਤੇ ਇਹ ਬਾਈ ਕਿਹੜੇ ਸੀਮਨ ਦੀ ਪਤਾ ਕੋਈ?
ਇਹ ਬਾਈ ਜੀ ABS ਦਾ ਪਤਾ ਨਹੀਂ ਕਿੰਨੇ ਨੰਬਰ ਸੀਗਾ ਸੀਮਨ।
ਅੱਛਾ ਜੀ।
ਹਾਂਜੀ
ਤੇ ਇਹਦੀ ਮਦਰ ਦਾ ਕੋਈ ਰਿਕਾਰਡ ਪਤਾ ਹੋਵੇ?
ਵੀਰ ਜੀ, ਆਪਣੇ ਕੋਲ ਹੀ ਹੈ ਮਦਰ, ਵਿਖਾਉਂਦੇ ਆ ਆਪਾਂ।
ਅੱਛਾ ਜੀ।
28 ਤੋਂ 30 ਲੀਟਰ ਦਾ ਰਿਕਾਰਡ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 28 ਤੋਂ 30 ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਜੇ, ਤੇ ਉਹ ਵੀ ਇਹਨਾਂ ਬਾਈ ਉਹਨਾਂ ਦੇ ਕੋਲ ਹੀ ਆ। ਤੇ ਕੱਦ ਜਿਹੜਾ ਉਹਦਾ ਵੀ ਬਹੁਤ ਤਗੜਾ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਉਹ ਗੱਬਣ ਬਿਲਕੁਲ ਹੁਣ ਇਸ ਟਾਈਮ ਤਿਆਰ ਹੋਈ ਆ।
ਹਾਂਜੀ, ਮਹੀਨੇ ਕੁ ਦਾ ਰਹਿ ਗਿਆ ਵੀਰ ਜੀ ਉਹਦਾ ਟਾਈਮ, ਬਸ ਮਹੀਨੇ ਤੋਂ ਅੰਦਰ ਹੀ ਵੜ ਗਈ।
ਅੱਛਾ ਜੀ। ਤੇ ਥਣ ਥੁਣ ਇਹਨੂੰ ਵੀ ਬਹੁਤ ਕਰਮ ਵਾਲੀ ਨੂੰ ਚੰਗਾ ਲੱਗਾ ਤੇ ਝੋਲੀ ਝਾਲੀ ਇਹ ਵੀ ਚੰਗੀ ਬਣਾਉਂਦੀ ਆ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਵੀਰ ਜੀ ਮੇਰੇ ਖਿਆਲ ਨਾਲ ਜਿੰਨੇ ਕੁ ਦੀ ਆਪਾਂ ਦੇ ਦੇਣੀ, ਓਨੇ ਕੁ ਦੀ ਫੀਡ ਹੀ ਖਾ ਗਈ ਜੇ।
ਅੱਛਾ ਜੀ।
ਤੁਹਾਨੂੰ ਪਤਾ ਤਿਆਰ ਕਰਨ ਤੇ ਬੜਾ ਜ਼ੋਰ ਲੱਗਦਾ।
ਖਰਚਾ ਲੱਗ ਜਾਂਦਾ ਬਥੇਰਾ।
ਹਾਂਜੀ, ਖਰਚਾ ਲੱਗਦਾ।
ਹਾਂਜੀ ਹਾਂਜੀ।
ਤੇ ਪਹਿਲਾਂ ਤੇ ਬਥੇਰਾ ਦੁੱਧ ਵੀ ਬਥੇਰਾ ਛੱਡਦੇ ਰਹੇ, 3-3 ਕਿਲੋ ਇੱਕ ਟਾਈਮ ਦਾ, 6 ਕਿਲੋ ਦੁੱਧ ਦਿੰਦੀ ਰਹੀ ਹੈ। ਫਿਰ ਉਸ ਤੋਂ ਬਾਅਦ ਫੀਡਾਂ ਚਾਲੂ ਹੋ ਗਈਆਂ, ਤੁਹਾਨੂੰ ਪਤਾ ਹੀ ਹੈ।
ਹਾਂਜੀ। ਅੱਛਾ ਜੀ।
ਤੇ ਇਹ ਵੀਰ ਜੀ ਆਪਾਂ ਹਾਂ ਨਾ ਹੀ 35,000 ਦੀ ਦੇ ਦਈਏ, ਮੰਗਣ ਨੂੰ ਜੋ ਮਰਜ਼ੀ ਮੰਗੀਏ।
ਕਰ ਦਈਏ ਮਾਨਤਾਨ ਇਹਦਾ?
ਕਰ ਦਈਏ ਜੀ।
ਕਰ ਦਿਓ ਫੁੱਲ।
32,000 ਚੋਂ ਵੀਰ ਜੀ 200 ਰੁਪਏ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 32,000 ਚੋਂ 200 ਰੁਪਈਆ ਛੋੜ ਤੇ ਆ ਜੇ ਇਹਦੀ ਮਦਦ ਹੁਣ ਆ ਜਾਓ।
ਹਾਂਜੀ। ਇਹਦਾ ਵੀਰ ਜੀ ਗਾਂ ਦੇ ਵਿਖਾ ਦਿਓ ਕਿੱਡਾ ਤਕੜਾ ਕੱਦ ਕਾਠ ਆ। ਹਾਂਜੀ।
ਚੈੱਕ ਕਰੋ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ।
ਇਹਦਾ ਵੀਰ ਜੀ ਮਹੀਨਾ ਰਹਿੰਦਾ ਵਾ ਜੇ ਸੂਣ ਚ, ਤੇ 28-29 ਕਿਲੋ ਦੁੱਧ ਦਿੰਦੀ ਹੈ ਵੈੜ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕਰੋ ਚੈੱਕ, 28 29 ਲੀਟਰ ਜਿਹੜਾ ਦੁੱਧ ਹੈ ਨਾ, ਤੇ ਬਾਕੀ ਦੁੱਧ ਦੱਧ ਲਾਉਣਾ ਚਾਲੂ ਕਰਤਾ ਵਾ।
ਲਾਏ ਪੈ ਹੀ ਹੁਣ। ਤੇ
ਤੇ ਇਹ ਬਾਈ ਫਾਰ ਸੇਲ ਕਿ ਨਾਟ ਫਾਰ ਸੇਲ?
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਵੀਰ ਭਰਾ ਕੋਈ ਚਾਹਵਾਨ ਹੋਊਗਾ ਤੇ। ਕੱਦ ਵੇਖੋ ਤੁਸੀਂ ਵੈੜ ਦਾ ਕਿੱਥੇ ਜਾਂਦੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ।
ਉਸ ਤਰ੍ਹਾਂ ਦੇ ਚਲੋ ਤਿਆਰ ਕਰਕੇ ਵੇਚਣੀ ਸੀ ਆਪਾਂ, ਤੇ ਜੇ ਕੋਈ ਮੰਗੂਗਾ ਵੀਰ ਭਰਾ ਕਰ ਲਾਂਗੇ ਫੋਨ ਤੇ ਗੱਲ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਕਹਿਣਾ ਕੁਝ ਹੋਰ?
ਬਾਕੀ ਵੀਰ ਜੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਵੀ ਜਿਹੜੀਆਂ ਸੂਈਆਂ ਆਪਣੀਆਂ ਆਣ ਕੇ ਚੋ ਕੇ ਤਸੱਲੀ ਕਰਕੇ ਖੜੋ, ਗੱਬਣਾ ਆਪਣੀਆਂ ਤਿੱਪ ਕੇ ਖੜੋ।
ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਨਾ ਵੀਰ ਜੀ?
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ।
ਤੇ ਉਹਨੇ ਰੁਪਈਏ ਖਰਚਣੇ ਆ, ਫਿਰ ਉਹ ਖਾਣਾ ਤੋੜ ਕੇ ਤੇ ਦੇ ਨਹੀਂ ਦੇਣੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਆ, ਆਪਣੀ ਮਿਹਨਤ ਦੀ ਕਮਾਈ ਦੇਣੀ ਆ ਤੇ ਹੱਕ ਬਣਦਾ ਆਪਣਾ ਤਸੱਲੀ ਕਰਨ ਦਾ ਆਣ ਕੇ।
ਹਾਂਜੀ ਹਾਂਜੀ ਹਾਂਜੀ। ਤਸੱਲੀ ਕਰਨ ਦਾ ਬਣਦਾ ਹੱਕ ਆ ਜੀ।
ਹਾਂਜੀ
ਲਓ ਬਾਈ ਜੀ, ਬਾਈ ਵੱਲੋਂ ਬੇਨਤੀ ਆ, ਹਰ ਵੀਡੀਓ ਵਿੱਚ ਆਉਂਦੀ ਵੀ ਜਿਹੜਾ ਪਸ਼ੂ ਸੂਇਆ ਹੁੰਦਾ ਵਾ, ਇੱਥੇ ਆਪਣੀ ਦੋ ਟਾਈਮ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜੇ ਵੀਰ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ, ਆਪਣੀ ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ, ਹਨਾ।
ਹਾਂਜੀ, ਆਪਣੀ ਟਾਈਮ ਆਪ ਤਸੱਲੀ ਕਰਕੇ ਖੜੋ ਵੀਰ ਜੀ। ਹਾਂਜੀ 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 ਹਾਂਜੀ,
ਤੇ ਇਹਦੇ ਵਿੱਚ ਇਹ ਕਿ ਆਪਣਾ ਵੀ ਸ਼ੱਕ ਦੂਰ ਹੋ ਜਾਂਦਾ ਵਾ ਤੇ ਤੁਸੀਂ ਰਕਮ ਖਰਚਣੀ ਹੁੰਦੀ ਆ।
ਆਪਣਾ ਵੀ ਸ਼ੱਕ ਦੂਰ ਵੀਰ ਜੀ, ਅਗਲੇ ਦਾ ਵੀ, ਅਗਲੇ ਨੇ ਵੀ ਪੈਸੇ ਲਾਉਣੇ ਆ, ਮੰਨ ਲਓ ਵੀ ਉਹਦੀ ਵੀ ਅਗਲੇ ਦੀ ਵੀ ਰੂਹ ਖੁਸ਼ ਆ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ, ਪਸ਼ੂ ਬਾਈ ਤਾਂ ਬਹੁਤ ਹੀ ਚੰਗੇ ਆ, ਝੋਟੀਆਂ ਚੰਗੇ ਤਗੜੇ ਕੱਦ ਕਾਠ ਵਾਲੀਆਂ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।